ਪਿਛਲੇ ਦਿਨੀ ਜ਼ਿਲ੍ਹਾ ਸੰਗਰੂਰ ਦੇ ਪਿੰਡ ladda ਵਿਖੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਚੋਣ ਮੁਹਿੰਮ ਵਿੱਚ ਪਟਿਆਲਾ ਦੀ ਸਿਮਰਨ ਮਹੰਤ ਵੱਲੋਂ ਵਿਘਨ ਪਾਉਣ ਦੇ ਮਾਮਲੇ ਨੂੰ ਲੈ ਕੇ ਬੀਤੇ ਦਿਨੀ ਕਿੰਨਰ ਸਮਾਜ ਵੱਲੋਂ ਹਰੇੜੀ ਰੋਡ ਸੰਗਰੂਰ ਵਿਖੇ ਗੁਰੂ ਮਾਤਾ ਪ੍ਰੀਤੀ ਮਹੰਤ ਜੀ ਦੀ ਅਗਵਾਈ ਵਿੱਚ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਹਲਕਿਆਂ ਦੇ ਮਹੰਤਾਂ ਨੇ ਸ਼ਿਰਕਤ ਕਰਦਿਆਂ ਸਿਮਰਨ ਮਹੰਤ ਦੇ ਇਸ ਰਵੱਈਏ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕੀਤੀ। ਇਸ ਮੌਕੇ ਗੁਰੂ ਮਾਤਾ ਪ੍ਰੀਤੀ ਮਹੰਤ ਜੀ ਨੇ ਕਿਹਾ ਕਿ ਕੋਈ ਵੀ ਕਿੰਨਰ ਕਿਸੇ ਹੋਰ ਦੇ ਇਲਾਕੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਨਹੀਂ ਕਰ ਸਕਦਾ। ਉਹਨਾਂ ਕਿਹਾ ਕਿ ਕਿੰਨਰ ਸਮਾਜ ਫਕੀਰ ਭਾਈਚਾਰੇ ਨਾਲ ਸੰਬੰਧ ਰੱਖਦੇ ਹਨ, ਜਿਸ ਕਰਕੇ ਉਹਨਾਂ ਵਿੱਚ ਵਿਆਹ ਕਰਾਉਣ ਦੀ ਪ੍ਰਥਾ ਨਹੀਂ ਹੈ। ਪ੍ਰੀਤੀ ਮਹੰਤ ਜੀ ਨੇ ਦੱਸਿਆ ਕਿ ਉਹ ਪਿਛਲੇ 40 ਸਾਲਾਂ ਤੋਂ ਸੰਗਰੂਰ ਦੇ ਲੋਕਾਂ ਵਿੱਚ ਜਾ ਕੇ ਵਿਚਰ ਰਹੇ ਹਨ, ਜਿਸ ਕਰਕੇ ਇੱਥੋਂ ਦੇ ਲੋਕ ਅਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਉਹਨਾਂ ਦੇ ਲਈ ਸਤਿਕਾਰਯੋਗ ਹਨ। ਇਸ ਮਹਾਪੰਚਾਇਤ ਦੌਰਾਨ ਕਿੰਨਰ ਸਮਾਜ ਵੱਲੋਂ ਸਿਮਰਨ ਮਹੰਤ ਦੇ ਮਾਮਲੇ ਸੰਬੰਧੀ ਹੋਰ ਕੀ ਕੀ ਫੈਸਲੇ ਲਏ ਗਏ, ਆਓ ਤੁਸੀਂ ਵੀ ਸੁਣੋ।
ਜੈ ਹਿੰਦ, ਜੈ ਭਾਰਤ, ਮੇਰਾ ਵਸਦਾ ਰਵੇ ਪੰਜਾਬ। ਮੈਂ ਪ੍ਰੀਤੀ ਮਹੰਤ, ਸੋਸ਼ਲ ਵਰਕਰ, ਹਰੇੜੀ ਰੋਡ ਸੰਗਰੂਰ। ਔਰ ਇਹ ਜੋ ਹਰਕਤ ਹੋਈ ਹੈ ਪਿੰਡ ladda ਦੇ ਵਿੱਚ, ਇਹ ਪਿੰਡ ladda ਸਾਡਾ, ਮੰਗਣ ਖਾਨ ਦਾ ਖੇਤਰਫਲ ਸਾਡਾ ਹੈ। ਉਹ ਅਸੀਂ ਜਾਂਦੇ ਹਾਂ, ਸਾਡੇ 10 ਪੀੜ੍ਹੀਆਂ ਤੋਂ ਸਾਡੇ ਬਜ਼ੁਰਗ ਜਾਂਦੇ ਆ ਰਹੇ ਨੇ, ਹੁਣ 40 ਸਾਲ ਤੋਂ ਅਸੀਂ ਜਾਂਦੇ ਆਉਂਦੇ ਹਾਂ। ਔਰ ਸਾਡਾ ਉਹ ਪਿੰਡ ਹੈ, ਬੜੇ ਅੱਛੇ ਲੋਕ ਹੈ ਉੱਥੇ ਜਿਹੜੇ ਰਹਿੰਦੇ ਨੇ। ਔਰ ਸਾਡੇ ਸੰਗਰੂਰ ਸ਼ਹਿਰ ਦੇ ਲੋਕ ਵੀ ਬੜੇ ਅੱਛੇ ਨੇ, ਬੜੇ ਸਮਝਦਾਰ ਸੂਝਵਾਨ ਨੇ। ਤੇ ਔਰ ladda ਪਿੰਡ ਦੇ ਵੀ ਸਾਡੇ ਸਾਬਕਾ ਸਰਪੰਚ ਗੁਰਚਰਨ ਸਿੰਘ ਜੀ, ਸਾਡੇ ਮੌਜੂਦਾ ਸਰਪੰਚ, ਜਿੰਨਾ ਵੀ ਪਿੰਡ ਦਾ ਆਵਾਮ ਹੈ, ਜਿੰਨੇ ਵੀ ਪਿੰਡ ਦੇ ਲੋਕ ਹੈ, ਬੜੇ ਅੱਛੇ ਹੈ, ਬੜੀ ਸਾਡੀ ਰਿਸਪੈਕਟ ਕਰਦੇ ਆ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਤੇ ਉਹ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਉੱਥੇ ਵਾਪਰੀ ਹੈ, ਉਹ ਬੜੀ ਨਿੰਦਨਯੋਗ ਹੈ, ਬਹੁਤ ਮੰਦਭਾਗੀ ਘਟਨਾ ਹੈ ਜੀ ਇਹ।
ਉਹਦੇ ਨਾਲ ਉਹਦਾ ਪਹਿਲਾਂ ਵਿਆਹ ਹੋਇਆ ਸੀ ਜਾਂ ਕਿ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਗੰਦੀ ਹਰਕਤ ਹੈ ਜੀ। ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਵੀ ਉਹਦੇ ਨਾਲ ਪਹਿਲਾਂ ਵਿਆਹ ਹੋਇਆ ਸੀ ਜਾਂ ਕੀ ਹੋਇਆ ਸੀ, ਉਹ ਕਿਉਂ ਇਸ ਤਰ੍ਹਾਂ ਦੀ ਹਰਕਤ ਕਰ ਰਹੀ ਹੈ?
ਹਾਂਜੀ, ਦੇਖੋ ਜੀ, ਸਾਡਾ ਤਾਂ ਇਹ ਹੈਗਾ ਕਿ ਵੀ ਅਸੀਂ ਫਕੀਰ ਲੋਕ ਹੈ, ਫਕੀਰਾਂ ਦੇ ਤਾਂ ਇਹ ਵਿਆਹ ਵੂਹ ਨਾਲ ਕੋਈ ਇੱਦਾਂ ਦੀਆਂ ਗੱਲਾਂ ਬਾਤਾਂ ਨਾਲ ਸਾਡੇ ਤਾਂ ਕੋਈ ਮਸਲੇ ਹੁੰਦੇ ਨਹੀਂ। ਜੇ ਕੋਈ ਬਹਿਕ ਜਾਂਦਾ ਹੈ, ਆਪਣੀ ਪਟਰੀ ਤੋਂ ਉਤਰ ਜਾਂਦਾ ਹੈ, ਉਹ ਆਪਣੇ ਆਪ ਹੀ ਫਿਰ ਦੇਖੋ ਦੁਨੀਆ ਨੇ ਕੈਸਾ ਇਨਸਾਫ ਕੀਤਾ ਕੱਲ੍ਹ, ਸਾਰੀ ਦੁਨੀਆ ਦੇਖ ਰਹੀ ਹੈ ਜੋ ਜੋ ਉੱਥੇ ਹੋਇਆ। ਤੇ ਇਸ ਤਰ੍ਹਾਂ ਹੀ ਹੈ ਜੀ, ਜਦੋਂ ਇਹ ਕੋਈ ਗਲਤ ਕੰਮ ਕਰਦੇ ਨੇ ਤੇ ਅਸੀਂ ਤਾਂ ਇਸ ਨਿੱਜੀ ਗੱਲਬਾਤ ਤੇ ਮੈਂ ਟਿੱਪਣੀ ਕਰਨਾ ਨਹੀਂ ਚਾਹੁੰਦੀ, ਕਿਉਂਕਿ ਵੀ ਸਾਡੇ ਤਾਂ ਨਗਰ ਨੇ, ਸਾਡੇ ਸਾਰੇ ਲੋਕੀ ਇੱਜ਼ਤ ਕਰਦੇ ਨੇ, ਅਸੀਂ ਲੋਕਾਂ ਦੀ ਇੱਜ਼ਤ ਕਰੀਦੀ ਹੈ, ਲੋਕ ਸਾਡੇ ਨਾਲ ਨੇ, ਅਸੀਂ ਲੋਕਾਂ ਦੇ ਨਾਲ ਹੈ। ਔਰ ਅਸੀਂ ਫਕੀਰ ਬਣ ਕੇ ਰਹੀਦਾ ਲੋਕਾਂ ਲਈ, ਅਸੀਂ ਲੋਕਾਂ ਨੂੰ ਅਸੀਂ ਆਸ਼ੀਰਵਾਦ ਦੇਣ ਲਈ ਪੈਦਾ ਹੋਏ ਹਾਂ, ਨਾ ਕਿ ਅਸੀਂ ਇਹੋ ਜਿਹੀਆਂ ਲੱਚਰਤਾ ਕਰਨ ਵਾਸਤੇ ਜਾਂ ਇਹੋ ਜਿਹੀਆਂ ਹਰਕਤਾਂ ਕਰਨ ਵਾਸਤੇ ਜਾਂ ਇੰਝ ਦੀਆਂ ਗੁੰਡਾਗਰਦੀਆਂ ਕਰਨ ਵਾਸਤੇ ਅਸੀਂ ਲੋਕ ਇਸ ਧਰਤੀ ਤੇ ਨਹੀਂ ਆਏ। ਜਿਹੜੇ ਕਰਦੇ ਆ ਉਹ ਬਹੁਤ ਬੁਰੀ ਗੱਲ ਹੈ। ਔਰ ਇਹ ਸਾਡੇ ਸਮਾਜ ਤੋਂ ਗੱਲਬਾਤ ਬਾਹਰ ਹੈ ਕਿ ਸ਼ਾਦੀਆਂ ਕਰਾਉਣੀਆਂ ਤੇ ਇੰਝ ਦੇ ਕੰਮ ਕਰਨੇ ਤੇ ਇਸ ਮੈਂਬਰ ਰਚਣੇ, ਇਹ ਸਾਡੇ ਸਮਾਜ 'ਚ ਹੈ ਨਹੀਂ। ਸਾਨੂੰ ਖੁਦ ਇੱਥੇ 40 ਸਾਲ ਹੋ ਗਏ, ਮੇਰਾ ਸਾਰਾ ਨਗਰ ਸੰਗਰੂਰ ਸ਼ਹਿਰ ਜਾਣਦਾ, ਮੇਰੇ ਆਸ-ਪਾਸ ਦੇ ਜਿੰਨੇ ਪਿੰਡ ਹੈ, ਜਿੰਨੇ ਪਿੰਡਾਂ 'ਚ ਅਸੀਂ ਜਾਂਦੇ ਹਾਂ, ਸਾਰੇ ਪਿੰਡ ਸਾਨੂੰ ਜਾਣਦੇ ਆ ਕਿ ਅਸੀਂ ਛੋਟੇ ਜਿਹੇ ਆਏ ਸੀ ਔਰ ਛੋਟੇ ਜਿਹੇ ਆਪਣੇ ਭੈਣਾਂ ਭਾਈਆਂ ਦੀ ਤਰ੍ਹਾਂ, ਮਾਤਾ ਬਜ਼ੁਰਗਾਂ ਦੀ ਤਰ੍ਹਾਂ ਸਾਰਿਆਂ ਦੇ ਨਾਲ ਪਿਆਰ ਮੁਹੱਬਤ ਨਾਲ ਵਿਚਰ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਅੱਜ ਵੀ ਸਾਡਾ ਸਾਰੇ ਲੋਕਾਂ ਨਾਲ ਬਹੁਤ ਜ਼ਿਆਦਾ ਸਨੇਹ ਹੈ ਤੇ ਇਹ ਗੱਲਬਾਤ ਸਾਨੂੰ ਚੰਗੀ ਨਹੀਂ ਲੱਗਦੀ, ਨਾ ਅਸੀਂ ਇਸ ਗੱਲਬਾਤ ਨੂੰ ਅੱਛਾ ਸਮਝਦੇ ਹਾਂ। ਬਾਕੀ ਸਾਡਾ ਲੱਡਾ ਪਿੰਡ ਹੈ, ਸਾਡਾ ਸੰਗਰੂਰ ਏਰੀਆ ਹੈ, ਸਾਡੇ ਜਿੰਨੇ ਵੀ ਪਿੰਡ ਹੈ, ਸਾਡੇ ਸਾਰੇ ਲੋਕ ਬਹੁਤ ਅੱਛੇ ਹੈ। ਔਰ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਇੰਜ ਦੇ ਝਾਂਸਿਆਂ 'ਚ, ਇੰਜ ਦੀਆਂ ਗੱਲਾਂ ਬਾਤਾਂ 'ਚ ਕਿਸੇ ਨੂੰ ਆਉਣਾ ਨਹੀਂ ਚਾਹੀਦਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਕੋਈ ਟੌਰਚਰ ਕਰਦਾ, ਕਿਸੇ ਨੂੰ ਕੋਈ ਪਰੇਸ਼ਾਨ ਕਰਦਾ, ਇੱਦਾਂ ਦਾ ਸਾਡੀ ਕੈਟਾਗਰੀ ਦਾ ਲੋਕ ਕੋਈ ਵੀ ਅਨਸਰ ਜਾਂ ਸਾਡੇ ਜਜਮਾਨਾਂ ਨੂੰ ਜਾਂ ਸਾਡੇ ਕਿਸੇ ਵੀਰ ਨੂੰ, ਕਿਸੇ ਭੈਣ ਨੂੰ, ਕਿਸੇ ਮਾਤਾ ਨੂੰ, ਕਿਸੇ ਬਜ਼ੁਰਗ ਨੂੰ, ਉਹ ਮੇਰੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਮੈਂ ਗੱਦੀ ਨਸ਼ੀਨ ਸੰਗਰੂਰ ਡੇਰੇ ਦੀ ਮਾਲਕ ਹਾਂ। ਠੀਕ ਹੈ ਜੀ, ਸੱਤ ਸ਼ਹਿਰਾਂ ਦੀ ਇਹ ਗੱਦੀ ਹੈ ਔਰ ਸਾਡੇ ਸਾਰੇ ਮਹੰਤ ਇੱਥੇ ਆਏ ਹੋਏ ਨੇ। ਇਹ ਸਾਡੇ ਸ਼ਰੀਕ ਭਾਈ ਨੇ, ਸਾਡੇ ਭਵਾਨੀਗੜ੍ਹ ਤੋਂ ਆਏ ਹੋਏ ਨੇ, ਇਹ ਸਾਡੇ ਇਹਨਾਂ ਦੇ ਚੇਲੇ ਸਾਡੇ ਸ਼ੀਟਾਂ ਵਾਲੇ ਤੋਂ ਆਏ ਨੇ, ਸਾਡੇ ਸੁਨਾਮ ਤੋਂ ਆਏ ਨੇ, ਉਹ ਬੱਚਾ ਬੈਠੇ ਰੈੱਡ ਕੱਪੜਿਆਂ 'ਚ, ਸਾਡੇ ਤਪਾ ਮੰਡੀ ਤੋਂ ਆਏ ਨੇ, ਹੰਡਿਆਏ ਤੋਂ ਆਏ ਨੇ, ਇਹ ਸਾਰੇ ਸਾਡੇ ਧੂਰੀ ਤੋਂ ਮਹੰਤ ਆਏ ਨੇ। ਸਾਡੀ ਪੰਚਾਇਤ ਬੁਲਾਈ ਹੈ, ਸਾਡੀ ਪੰਚਾਇਤ 'ਚ ਅਸੀਂ ਇਸ ਗੱਲ ਦੀ ਪੁਰਜੋਰ ਨਿਖੇਧੀ ਕਰਦੇ ਹਾਂ ਔਰ ਸਾਡੇ ਲੱਡੇ ਪਿੰਡ ਵਾਲਿਆਂ ਨਾਲ ਸਾਰਿਆਂ ਦੇ ਨਾਲ ਅਸੀਂ ਸਹਿਮਤ ਹਾਂ। ਜਿੱਥੇ ਸਾਡੀ ਕਿਸੇ ਨੂੰ ਜ਼ਰੂਰਤ ਹੈ, ਅਸੀਂ ਉੱਥੇ ਮੰਗਣ ਵੀ ਜਾਂਦੇ ਹਾਂ ਤੇ ਸਾਨੂੰ ਬੜਾ ਪਿਆਰ ਮਿਲਦਾ, ਬੜਾ ਸਤਿਕਾਰ ਮਿਲਦਾ ਲੋਕਾਂ ਤੋਂ। ਔਰ ਸਾਡੀਆਂ ਵਿਸ਼ੇਸ਼ ਹੈ, ਦਾਤਾ ਲੱਡੇ ਪਿੰਡ ਦਾ ਵਾਲ ਵਿੰਗਾ ਨਾ ਕਰੇ ਔਰ ਦਾਤਾ ਲੱਡੇ ਪਿੰਡ 'ਚ ਵਸਣ ਵਾਲਿਆਂ ਦੀਆਂ ਮੁਰਾਦਾਂ ਪੂਰੀਆਂ ਕਰੇ, ਸਭਨਾਂ ਦੇ ਘਰਾਂ 'ਚ ਖੁਸ਼ੀਆਂ ਤੇ ਖੇੜੇ ਆਉਣ। ਸਾਡੀਆਂ ਇਹੀ ਦੁਆਵਾਂ ਨੇ ਸਾਡੇ ਸੰਗਰੂਰ 'ਚ, ਸਾਡੇ ਪੰਜਾਬ 'ਚ, ਸਾਡੇ ਸੰਗਰੂਰ ਏਰੀਏ 'ਚ, ਸਾਡੇ ਲੱਡੇ ਪਿੰਡ ਤੇ ਰੱਬ ਦੀ ਰਹਿਮਤ ਵਰਸੇ। ਔਰ ਉੱਥੇ ਜੋ ਹੋਇਆ ਬਹੁਤ ਮੰਦਭਾਗੀ ਘਟਨਾ ਹੈ, ਅਸੀਂ ਇਸ ਗੱਲ ਦੀ ਪੁਰਜੋਰ ਨਿੰਦਾ ਕਰਦੇ ਹਾਂ। ਇਹ ਸਿਮਰਨ ਵਾਸਤੇ ਬਹੁਤ ਮਾੜੀਆਂ ਗੱਲਾਂ ਨੇ, ਕਿਉਂਕਿ ਇਹ ਸਾਡਾ ਏਰੀਆ ਪੈਂਦਾ, ਇੱਥੋਂ ਦੇ ਅਸੀਂ ਮਾਲਕ ਹਾਂ, ਸਾਡਾ ਸੰਗਰੂਰ ਗੱਦੀ ਮਾਲਕ ਹੈ। ਸਾਡੇ ਪਿੰਡਾਂ 'ਚ ਕੋਈ ਆ ਕੇ ਇੰਟਰਫੇਅਰ ਕਰੇ ਤਾਂ ਤੁਸੀਂ ਸਾਰੇ ਦੇਖਦੇ ਹੀ ਹੋ ਕਿ ਵੀ ਕੀ ਕੀ ਆਪਾਂ ਨੈੱਟ ਤੇ ਨਹੀਂ ਦੇਖਦੇ, ਕਿੱਦਾਂ ਉਹਨਾਂ ਦੇ ਲੋਕਾਂ ਦੇ ਹੁੰਦੀ ਹੈ ਬੇਇੱਜ਼ਤੀ, ਹੈ ਨਾ ਜੀ। ਤੇ ਸਾਡੇ ਇਲਾਕੇ 'ਚ ਉਹਨੂੰ ਆਉਣ ਦੀ ਅਥਾਰਟੀ ਨਹੀਂ ਸੀ।
ਇਸ ਤਰ੍ਹਾਂ ਇੱਕ ਦੂਜੇ ਦੇ ਤੁਸੀਂ ਏਰੀਏ ਵਿੱਚ ਜਾ ਸਕਦੇ ਹੋ ਜਾਂ ਨਹੀਂ ਜਾ ਸਕਦੇ?
ਬਿਲਕੁਲ ਨਹੀਂ ਜਾ ਸਕਦੇ ਜੀ। ਸਾਨੂੰ ਲੋਕੀ ਸੁਣਦੇ ਵੀ ਹੋਣਗੇ, ਸਾਨੂੰ ਬਹੁਤ ਸਾਰੇ ਸੱਜਣਾ ਨੇ ਕਈ ਵਾਰ ਬੇਨਤੀ ਕੀਤੀ ਹੈ ਕਿ ਫਲਾਨੇ ਸ਼ਹਿਰ 'ਚ, ਫਲਾਨੇ ਇਲਾਕੇ 'ਚ, ਫਲਾਨੇ ਪਿੰਡ 'ਚ ਅਸੀਂ ਤੁਹਾਡੀ ਫੋਟੋ ਲਗਵਾਉਂਦੇ ਹਾਂ, ਸਾਡੇ ਕੋਈ ਵੀ ਪ੍ਰੋਗਰਾਮ ਹੋ ਰਿਹਾ ਤੇ ਤੁਸੀਂ ਆਓ। ਸਾਡੇ ਕਾਨੂੰਨ ਤੋਂ ਬਾਹਰ ਹੈ ਜੀ, ਕਿਉਂਕਿ ਜਿੱਥੇ ਜਿੱਥੇ ਸਾਡਾ ਏਰੀਆ, ਜਿੱਥੇ ਜਿੱਥੇ ਸਾਡੀਆਂ ਗਤੀਵਿਧੀਆਂ ਬਣਦੀਆਂ, ਅਸੀਂ ਉੱਥੇ ਉੱਥੇ ਆਪਣੀਆਂ ਗਤੀਵਿਧੀਆਂ ਕਰਦੇ ਹਾਂ। ਅਦਰਵਾਇਜ਼ ਲੋਕਾਂ ਦੇ ਜਾਵਾਂਗੇ ਤਾਂ ਛਿੱਤਰ ਖਾਵਾਂਗੇ। ਔਰ ਮੇਰੇ ਇਲਾਕੇ 'ਚ, ਸੰਗਰੂਰ ਇਲਾਕੇ 'ਚ ਜਿੰਨਾ ਵੀ ਮੇਰੇ ਪਿੰਡ ਪੈਂਦੇ ਆ, ਉਹਨਾਂ 'ਚ ਕੋਈ ਵੀ ਆਵੇ ਤਾਂ ਜਨਤਾ ਬਹੁਤ ਬਹੁਤ ਮਿਹਰਬਾਨੀ। ਬਾਹਰ ਦਾ ਮਹੰਤ ਕੋਈ ਵੀ ਆ ਕੇ ਹੁੱਲੜਬਾਜ਼ੀ ਕਰਦਾ, ਕਿਸੇ ਨੂੰ ਪਰੇਸ਼ਾਨ ਕਰਦਾ, ਤੇ ਜਨਤਾ ਦਾ ਜਿਹੜਾ ਪੈਗਾਮ ਹੈ, ਜਨਤਾ ਦਾ ਜਿਹੜਾ ਇਨਸਾਫ ਹੈ, ਬੜਾ ਸੋਹਣਾ ਹੋਇਆ ਲੱਡੇ ਦੇ ਵਿੱਚ, ਕੋਈ ਬੁਰਾ ਨਹੀਂ ਹੋਇਆ। ਕੋਈ ਆ ਕੇ ਸਾਨੂੰ ਸਾਡੇ ਘਰੇ ਅੱਖਾਂ ਵਿਖਾਏਗਾ ਜਾਂ ਐਡੇ ਵੱਡੇ ਲੀਡਰ ਜੇ ਸਹਿਬਾਨ ਜਿਹੜੇ ਉੱਥੇ ਬਿਆਨ ਦੇ ਰਹੇ ਸੀ ਜਾਂ ਜਿਨ੍ਹਾਂ ਦੀ ਜਨ ਸਭਾ ਸੀ, ਤੇ ਉਹਨਾਂ ਦੇ ਵਿੱਚ ਜਾ ਕੇ ਕੋਈ ਵੀ ਹੁੱਲੜਬਾਜ਼ੀ ਕਰੇਗਾ। ਅੱਜ ਅਸੀਂ ਇੱਥੇ ਚਾਰ ਇਨਸਾਨ ਇਕੱਠੇ ਹੋਏ ਆ, ਪੰਚਾਇਤ ਸਾਡੀ ਬੈਠੀ ਹੈ, ਇੱਥੇ ਆ ਕੇ ਕੋਈ ਹੁੱਲੜਬਾਜ਼ੀ ਕਰੇ ਤਾਂ ਕੌਣ ਕਿਸੇ ਨੂੰ ਜਨਾਬ ਕਰਨ ਦਿੰਦਾ?
ਠੀਕ ਹੈ ਜੀ। ਔਰ ਰਹੀ ਗੱਲ ਪਾਰਟੀਆਂ ਦੀ, ਪਾਰਟੀਆਂ ਸਾਡੀਆਂ ਸਾਰੀਆਂ ਹੀ ਮਾਨਯੋਗ ਨੇ। ਸਾਡੀ ਭਾਰਤੀ ਜਨਤਾ ਪਾਰਟੀ, ਉਹ ਵੀ ਸਾਡੀ ਮਾਨਯੋਗ ਹੈ। ਸਾਡੇ ਮੋਦੀ ਸਾਹਿਬਾਨ ਨੇ, ਸਾਡੇ ਅਮਿਤ ਸ਼ਾਹ ਜੀ ਨੇ, ਸਾਡੇ ਆਪਣੇ ਜੋਗੀ ਜੀ ਨੇ, ਸਾਡੇ ਹੋਰ ਸਾਰੇ ਨੇ। ਇੱਥੇ ਸਾਡੇ ਸੰਗਰੂਰ ਦੇ ਵਿੱਚ ਸਾਡੇ ਅਰਵਿੰਦ ਖੰਨਾ ਜੀ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਹਰਮਨ ਪਿਆਰੇ, ਉਹਨਾਂ ਦਾ ਵੀ ਬਹੁਤ ਮਾਨ ਸਤਿਕਾਰ ਹੈ, ਉਹ ਵੀ ਪਾਰਟੀ ਸਾਨੂੰ ਪਿਆਰੀ ਹੈ। ਔਰ ਦੂਸਰਾ ਨੰਬਰ ਸਾਡੇ ਖਹਿਰਾ ਸਾਹਿਬ ਨੇ, ਸਾਡੇ ਖਹਿਰਾ ਸਾਹਿਬ ਦੀ ਕੱਲ ਉੱਥੇ ਰੈਲੀ ਸੀ ਔਰ ਥਾਂ ਥਾਂ ਰੈਲੀਆਂ ਹੁੰਦੀਆਂ, ਦਾਤਾ ਉਹਨਾਂ ਨੂੰ ਵੀ ਕਾਮਯਾਬੀ ਦੇਵੇ, ਤੰਦਰੁਸਤੀ ਦੇਵੇ। ਉਹ ਵੀ ਬੜੀ ਅੱਛੀ ਪਾਰਟੀ ਹੈ ਕਾਂਗਰਸ ਪਾਰਟੀ, ਉਹ ਵੀ ਸਾਡੀ ਮਾਨਯੋਗ ਹੈ, ਸਤਿਕਾਰਯੋਗ ਹੈ। ਸਾਡੇ ਆਪ ਵਾਲੇ ਆ, ਉਹ ਵੀ ਸਤਿਕਾਰਯੋਗ ਹੈ। ਸਾਡੇ ਆਪਣਾ ਬਹੁਜਨ ਸਮਾਜ ਪਾਰਟੀ ਵਾਲੇ ਆ ਜਾਂ ਜਿੰਨੀਆਂ ਵੀ ਪਾਰਟੀਆਂ ਨੇ, ਸਾਡੇ ਅਕਾਲੀ ਦਲ ਵਾਲੇ ਨੇ, ਸਾਡੇ ਹਰਮਨ ਪਿਆਰੇ ਹੈ ਨਾ ਜੀ। ਤੇ ਸਾਡੀਆਂ ਸਾਰੀਆਂ ਪਾਰਟੀਆਂ ਦਾ ਸਤਿਕਾਰ ਹੈ, ਇਹ ਡੇਰਾ ਜੀ ਸਾਡਾ। ਔਰ ਸਾਡੇ ਤਾਂ ਹਰ ਮੈਂਬਰ ਦਾ ਜਿਹਦਾ ਵੀ ਜੀ ਕਰਦਾ ਉਹ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ ਤੇ ਰੱਬ ਆਪਣਾ ਆਸ਼ੀਰਵਾਦ ਉਹਨਾਂ ਨੂੰ ਜ਼ਰੂਰ ਪ੍ਰਵਾਨ ਉਹਨਾਂ ਦਾ ਚੜ੍ਹਦਾ। ਔਰ ਹਰ ਵਾਰ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਤੇ ਉਸ ਟਾਈਮ ਸਾਰੇ ਸੱਜਣ ਸਾਡੇ ਆਉਂਦੇ ਨੇ, ਸਾਡੇ ਆਪਣੇ ਵੀਰ ਨੇ, ਸਾਡੇ ਕਿੰਨੇ ਪਿਆਰੇ ਸਾਡੇ ਵਿਜੇਂਦਰ ਸਿੰਗਲਾ ਜੀ, ਉਹ ਸਾਡੇ ਆਪਣੇ ਵੀਰ ਨੇ। ਔਰ ਸਾਡੇ ਮੈਡਮ, ਸਾਡੇ ਇਲਾਕੇ ਦੀ MLA ਸਾਹਿਬਾਨ, ਸਾਡੇ ਭਰਾਜ ਮੈਡਮ ਜੀ, ਠੀਕ ਹੈ ਜੀ। ਔਰ ਸਾਡੇ ਆਪਣਾ ਮਾਨ ਸਾਹਿਬ, ਸਾਡੇ ਆਪਣਾ ਸਾਡੇ CM ਸਾਹਿਬ, ਠੀਕ ਹੈ ਜੀ। ਔਰ ਆਪਣਾ ਸਾਡੇ ਭਗਵੰਤ ਮਾਨ ਜੀ, ਉਹਨਾਂ ਦੀ ਮਦਰ, ਸਾਰੇ ਜਿੰਨੀ ਵੀ ਉਹਨਾਂ ਦੀ ਟੀਮ ਹੈ, ਤੇ ਸਾਡੇ ਸਾਰਿਆਂ ਨਾਲ ਸਨੇਹ ਪਿਆਰ ਹੈ ਜੀ, ਸਾਡਾ ਸਭ ਨਾਲ ਪਿਆਰ ਹੈ। ਔਰ ਅਸੀਂ ਫਕੀਰ ਹੈ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ, ਅਸੀਂ ਇੰਜ ਦੇ ਕੰਮ ਕਰਨ ਵਾਲੇ ਫਕੀਰ ਨਹੀਂ ਹੈ ਔਰ ਨਾ ਹੀ ਕਿਸੇ ਨੂੰ ਹੋਣਾ ਚਾਹੀਦਾ। ਅਗਰ ਸਾਡੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਇਦਾਂ ਦਾ ਬਾਹਰ ਦਾ ਮਹੰਤ ਆ ਕੇ ਕੋਈ ਇਦਾਂ ਦੀ ਹੁੱਲੜਬਾਜ਼ੀ ਜਾਂ ਕੋਈ ਕਿਸੇ ਨੂੰ ਬਹਿਕਾਉਂਦਾ, ਕਿਸੇ ਦੇ ਬੱਚਿਆਂ ਨੂੰ, ਜਾਂ ਕਿਸ ਤਰ੍ਹਾਂ ਦੀ, ਤੁਸੀਂ ਸਾਰੇ ਸਮਝਦੇ ਹੋ ਅੱਜ ਕੱਲ੍ਹ ਕੀ ਕੀ ਚੱਲਦਾ। ਅਸੀਂ ਲੱਡੇ ਪਿੰਡ ਵਾਲਿਆਂ ਦੇ ਨਾਲ ਹੈ ਜੀ। ਔਰ ਕਿਸੇ ਦੀ ਖੈਰ ਮੰਗਣੀ ਹੈ, ਹਰ ਕਿਸੇ ਦਾ ਭਲਾ ਮੰਗਣਾ, ਅਸੀਂ ਹਰ ਕਿਸੇ ਦੀ ਸਰਬੱਤ ਦੀ ਖੈਰ ਮੰਗਣੀ ਹੈ। ਫਕੀਰ ਖੜਾ ਬਾਜ਼ਾਰ ਚ ਮੰਗੇ ਸਭ ਦੀ ਖੈਰ, ਨਾ ਕਹੂ ਸੇ ਦੋਸਤੀ ਨਾ ਕਹੂ ਸੇ ਵੈਰ, ਅਸੀਂ ਉਹ ਫਕੀਰ ਹੈ। ਕਰੀਏ ਨਹੀਂ, ਸਾਨੂੰ ਸਾਰੀਆਂ ਪਾਰਟੀਆਂ ਸਤਿਕਾਰਯੋਗ ਹੈ। ਇਹ ਜੋ ਸਿਮਰਨ ਨੇ ਕੀਤਾ ਉਹ ਬਹੁਤ ਨਿੰਦਨੀਆ ਹੈ। ਇਹ ਸਾਡੇ ਸਾਰੇ ਮਹੰਤ ਆਏ ਨੇ, ਸਾਡੇ ਚੋਂ ਕੋਈ ਵੀ ਮਹੰਤ ਉਹਦੇ ਅੱਗੇ ਨਹੀਂ, ਉਹਦੇ ਪਿੱਛੇ ਨਹੀਂ। ਉਹਨੇ ਜੋ ਕਰਨਾ ਆਪਣੇ ਪਟਿਆਲੇ 'ਚ ਜਾ ਕੇ ਕਰੇ, ਸਾਡੇ ਏਰੀਆ 'ਚੋਂ ਹਮੇਸ਼ਾ ਹਮੇਸ਼ਾ ਉਹ ਬਾਜ ਰਵੇ। ਔਰ ਸਾਡੇ ਏਰੀਆ 'ਚ ਇੱਥੇ ਇੰਟਰਫੇਅਰ ਕਰਨ ਦੀ ਕੋਈ ਜ਼ਰੂਰਤ ਨਹੀਂ, ਹਮੇਸ਼ਾ ਹਮੇਸ਼ਾ ਲਈ ਬਾਜ ਰਹਿਣ।
ਅਸੀਂ ਭਵਾਨੀਗੜ੍ਹ ਦੇ ਮਹੰਤ ਹਾਂ, ਜ਼ਿਲ੍ਹਾ ਸੰਗਰੂਰ, ਔਰ ਅਸੀਂ ਭਵਾਨੀਗੜ੍ਹ ਰਹਿੰਦੇ ਹਾਂ।
ਜ਼ਿਲ੍ਹਾ ਸੰਗਰੂਰ,
ਮੇਰਾ ਨਾਮ ਮੀਨਾ ਮਹੰਤ ਹੈ। ਅਸੀਂ ਇਸ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਆਪਣੇ ਆਪਣੇ ਅਲੱਗ-ਅਲੱਗ ਏਰੀਏ ਵੰਡੇ ਹੁੰਦੇ ਨੇ। ਅਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਜਾ ਸਕਦੇ ਹਾਂ, ਅਸੀਂ ਦੂਸਰੇ ਦੇ ਏਰੀਏ 'ਚ ਜਾ ਕੇ ਇੰਟਰਫੇਅਰ ਨਹੀਂ ਕਰ ਸਕਦੇ।
ਸਾਡੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਸਾਡੇ ਅਲੱਗ-ਅਲੱਗ ਏਰੀਏ ਵੰਡੇ ਹੁੰਦੇ ਨੇ, ਸਾਡੇ ਏਰੀਆ ਦੇ ਮਾਲਕ ਹੁੰਦੇ ਨੇ, ਜਿਹੜੇ ਗੱਦੀ ਦੇ ਮਹੰਤ ਹੁੰਦੇ ਨੇ ਉਹ ਏਰੀਏ ਦੇ ਮਾਲਕ ਹੁੰਦੇ ਨੇ। ਅਸੀਂ ਇੱਕ ਦੂਜੇ ਦੇ ਏਰੀਏ 'ਚ ਜਾ ਕੇ ਇਹ ਇੰਟਰਫੇਅਰ ਨਹੀਂ ਕਰ ਸਕਦੇ ਜਿਵੇਂ ਆ ਕੇ ਸਿਮਰਨ ਨੇ ਕੀਤਾ। ਇਹ ਬਹੁਤ ਗੰਦੀ ਹਰਕਤ ਕੀਤੀ ਹੈਗੀ, ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਅਸੀਂ ਬਾਕੀ ਦੇ ਸਾਡੇ ਮਹੰਤਾਂ ਦਾ ਸਮਾਜ ਹੈ ਜਿਹੜਾ, ਇਹ ਜਿਹੜਾ ਵਿਆਹ ਕਰਵਾਣੇ, ਇਹ ਉਹ ਇਹ ਜੋ ਕੁਛ ਕਰਨੇ ਜਾਂ ਕੋਈ ਹੁੱਲੜਬਾਜ਼ੀਆਂ ਕਰਨੀਆਂ, ਇਹ ਸਾਨੂੰ ਸ਼ੋਭਾ ਨਹੀਂ ਦਿੰਦੇ। ਲੋਕ ਸਾਡੇ ਪੈਰੀਂ ਹੱਥ ਲਾਉਂਦੇ ਨੇ, ਅਸੀਂ ਦੁਆਵਾਂ ਦਿੰਦੇ ਹਾਂ, ਸਾਡਾ ਦੁਆਵਾਂ ਦੇਣ ਦਾ ਕੰਮ ਹੈ, ਸਾਡਾ ਇਹ ਕੰਮ ਨਹੀਂ ਹੈ ਕਿ ਕਿਸੇ ਨਾਲ ਵਿਆਹ ਕਰ ਲਿਆ ਜਾਂ ਕਿਸੇ ਨਾਲ ਜਾ ਕੇ ਲੜਾਈਆਂ ਕਰੇ ਜਾਂ ਕਿਸੇ ਦੀਆਂ ਬੇਇੱਜ਼ਤੀਆਂ ਕਰੋ। ਇਹ ਸਾਡੇ ਸਮਾਜ ਦੇ ਖਿਲਾਫ ਹੈ ਔਰ ਅਸੀਂ ਇਸ ਦੇ ਸਖਤ ਅਸੀਂ ਨਿੰਦਾ ਕਰਦੇ ਹਾਂ ਔਰ ਅਸੀਂ ਇਸ ਦੇ ਖਿਲਾਫ ਹਾਂ। ਔਰ ਸਾਡਾ ਕੋਈ ਵੀ ਸਮਾਜ ਦਾ ਕੋਈ ਸਿਮਰਨ ਦੇ ਨਾਲ ਨਹੀਂ ਹੈ ਇਸ ਹਰਕਤ ਦੇ ਵਿੱਚ। ਅਸੀਂ ਆਪਣੇ ਆਪਣੇ ਏਰੀਆ ਦੇ ਮਹੰਤ ਹਾਂ। ਅੱਜ ਸਾਡੇ ਮਹੰਤ ਨੇ, ਪ੍ਰੀਤੀ ਮਹੰਤ ਨੇ ਗੱਦੀ ਨਸ਼ੀਨ ਸੰਗਰੂਰ ਦੇ, ਸਾਨੂੰ ਇਹਨਾਂ ਨੇ ਬੁਲਾਈ ਪੰਚਾਇਤ ਪੂਰੀ, ਅਸੀਂ ਇੱਥੇ ਸੰਗਰੂਰ ਆਏ ਹੋਏ ਹਾਂ ਕਿ ਇਸ ਜਿਹੜੀ ਵੀ ਜੋ ਵੀ ਇਹਨੇ ਹਰਕਤ ਕੀਤੀ ਹੈ ਉਸ ਹਰਕਤ ਦੀ ਅਸੀਂ ਪੂਰੀ ਜ਼ੋਰ ਨਾਲ ਨਿੰਦਾ ਕਰਦੇ ਹਾਂ। ਅਸੀਂ ਬਹੁਤ ਗੰਦੀ ਹਰਕਤ ਕੀਤੀ ਹੈ ਔਰ ਅਸੀਂ ਲੱਡੇ ਪਿੰਡ ਵਾਲਿਆਂ ਦੇ ਅਸੀਂ ਨਾਲ ਹਾਂ, ਜਜਮਾਨ ਨੇ ਸਾਡੇ। ਜਦੋਂ ਵੀ ਸਾਡੀ ਕੋਈ ਜ਼ਰੂਰਤ ਪਵੇ, ਜਦੋਂ ਵੀ ਸਾਡੀ ਕੋਈ ਉਹ ਪਵੇ ਤਾਂ ਸਾਡੇ ਪ੍ਰੀਤੀ ਮਹੰਤ ਜੀ ਉਹਨਾਂ ਦੇ ਹਾਜ਼ਰ ਹੈ, ਜਦੋਂ ਮਰਜ਼ੀ ਉਹ ਉਹਨਾਂ ਨੂੰ ਬੁਲਾ ਸਕਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਲਾਡੀ ਮਹੰਤ, ਚੇਲਾ ਕੋਇਲ ਮਹੰਤ, ਵਾਸੀ ਧੂਰੀ ਦੀ ਰਹਿਣ ਵਾਲੀ ਹਾਂ। ਇਹ ਜੋ ਕਿ ਸਿਮਰਨ ਮਹੰਤ ਦੇ ਬਾਰੇ ਪਤਾ ਲੱਗ ਰਿਹਾ ਹੈ, ਇਹ ਪਟਿਆਲੇ ਦੀ ਰਹਿਣ ਵਾਲੀ ਆ, ਠੀਕ ਹੈ ਨਾ। ਇਹ ਪਟਿਆਲੇ ਦੇ ਵਿੱਚ ਮੰਗ ਖਾ ਸਕਦੇ ਆ, ਜੋ ਵੀ ਕਰੇ ਹਨਾ, ਇਹ ਆਪਦੇ ਪਟਿਆਲੇ ਦੇ ਵਿੱਚ ਕਰੇ। ਸਾਡੇ ਧੂਰੀ ਦੇ ਵਿੱਚ ਜਾਂ ਸਾਡੇ ਆਪਣਾ ਲੱਡੇ ਦੇ ਵਿੱਚ, ਸੰਗਰੂਰ ਦੇ ਵਿੱਚ ਇਹਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਇਹ ਅਸੀਂ ਇਹਦੇ ਅੱਗੇ ਨਹੀਂ ਹੈਗੇ, ਅਸੀਂ ਇਹਦੇ ਪਿੱਛੇ ਨਹੀਂ ਹੈਗੇ। ਇਹ ਬਹੁਤ ਬਦਤਮੀਜ਼ ਅਤੇ ਖਤਰਨਾਕ ਇਨਸਾਨ ਹੈ ਬਿਲਕੁਲ। ਮਤਲਬ ਇਹਦੀ ਕੋਈ ਸੁਣਵਾਈ ਨਾ ਕੀਤੀ ਜਾਵੇ। ਸਾਡੇ ਧੂਰੀ ਦੇ ਅਸੀਂ ਏਰੀਏ ਦੇ ਵਾਸੀਆਂ ਨੂੰ ਕਹਿੰਦੇ ਆ, ਠੀਕ ਹੈ। ਬਾਕੀ ਅਸੀਂ ਧੂਰੀ ਵਾਲਿਆਂ ਦੇ ਨਾਲ, ਸੰਗਰੂਰ ਵਾਲਿਆਂ ਨਾਲ ਅਤੇ ਆਪਣੇ ਲੱਡੇ ਪਿੰਡ ਵਾਲਿਆਂ ਦੇ ਨਾਲ ਹੈ ਤੇ ਉਹਦੀ ਕੋਈ ਬਦਦੁਆ ਦੇ ਵਿੱਚ, ਕੋਈ ਇਹੋ ਜਿਹੀ ਗੱਲਬਾਤ ਦੇ ਵਿੱਚ ਕੋਈ ਉਹਦਾ ਰੋਲ ਨਹੀਂ ਹੈਗਾ।
ਸਾਰਿਆਂ ਨੂੰ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਮੇਰੇ ਵੀਰ ਨੂੰ ਬਹੁਤ ਬਹੁਤ, ਸਾਰੇ ਜਿੰਨੇ ਮੇਰੇ ਲੱਡੇ ਵਾਸੀ ਨੇ। ਮੈਂ ਮਸਤਾਨੀ ਮਹੰਤ ਸੰਗਰੂਰ ਤੋਂ, ਚੰਦਰਮੁਖੀ ਗੁਰੂ ਜੀ ਦੀ ਚੇਲਾ, ਤੱਬੂ ਗੁਰੂ ਜੀ ਦੀ ਚੇਲਾ, ਪ੍ਰੀਤੀ ਅੰਮਾ ਜੀ ਦੀ ਪੋਤੀ ਚੇਲਾ। ਔਰ ਲੱਡੇ ਪਿੰਡ ਦੇ ਵਿੱਚ ਮੈਂ ਵਧਾਈ ਲੈਣ ਜਾਂਦੀ ਹਾਂ। ਮੈਨੂੰ ਤਾਂ ਸ਼ੁਰੂ ਤੋਂ ਇੰਨਾ ਪਿਆਰ ਮਿਲਿਆ, ਇੰਨੇ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਪੰਜਾਬ ਦਾ ਲੱਡਾ ਪਿੰਡ ਬਹੁਤ ਫੇਮਸ, ਬਹੁਤ ਹੀ ਪੁਰਾਣਾ ਪਿੰਡ ਹੈ ਔਰ ਆਨਾ ਸ਼ਾਨਾ ਵਾਲੇ ਨੇ ਸਾਡੇ ਸਾਰੇ ਜਿੰਨੇ ਵੀ ਸਰਦਾਰ ਵੀਰ ਨੇ, ਉਹਨਾਂ ਦੇ ਘਰ ਚੋਂ ਅਸੀਂ ਵਧਾਈਆਂ ਲੈ ਕੇ ਆਉਂਦੇ ਹਾਂ, ਖੁਸ਼ ਹੋ ਕੇ ਆਉਂਦੇ ਹਾਂ। ਜੋ ਵੀ ਕੱਲ੍ਹ ਇਹ ਹਰਕਤ ਕੀਤੀ ਹੈ ਉਹਨੇ, ਫਕੀਰ ਲੋਕ ਇੱਦਾਂ ਨਹੀਂ ਕਰਦੇ। ਕੋਈ ਵੀ ਆਪਣਾ ਕੰਮ ਕਰ ਰਿਹਾ ਇਸ ਟਾਈਮ, ਉਹਨਾਂ ਦਾ ਇਲੈਕਸ਼ਨ ਦਾ ਟਾਈਮ ਚੱਲ ਰਿਹਾ, ਉਹ ਆਪਣੀ ਲਗਨ ਨਾਲ ਲੱਗੇ ਹੋਏ ਨੇ। ਇੰਨੀ ਦੁਨੀਆ ਨੂੰ ਇਕੱਠੇ ਕਰਨਾ, ਇੰਨੀ ਦੁਨੀਆ ਨੂੰ ਜੋੜਨਾ ਇੱਕ ਮਿਹਨਤ ਦਾ ਕੰਮ ਆ ਤੇ ਲੱਗੇ ਹੋਏ ਨੇ ਆਪਣੇ ਆਪਣੇ ਸਾਰੇ ਕੰਮ ਦੇ ਵਿੱਚ। ਜਦ ਕੋਈ ਕਿਸੇ ਦੇ ਕੰਮ 'ਚ ਆ ਕੇ ਵਿਘਨ ਪਾਉਂਦਾ ਆ, ਤਾਂ ਫਿਰ ਅਗਲਾ ਕੋਈ ਵੀ ਇੱਜ਼ਤ ਨਹੀਂ ਦਿੰਦਾ ਅੱਗੋਂ, ਹੈ ਨਾ? ਤੇ ਉਹ ਆਪਣਾ ਕੰਮ ਕਰ ਰਹੇ ਸੀਗੇ ਤੇ ਉਹਦੇ ਵਿੱਚ ਆ ਕੇ ਡਿਸਟਰਬੈਂਸ ਕੀਤੀ ਆ ਕੇ, ਤੇ ਫਿਰ ਉਹਦੀ ਗਲਤੀ ਹੈ ਬਹੁਤ ਵੱਡੀ। ਤੇ ਬਾਕੀ ਅਸੀਂ ਮਹੰਤ ਲੋਕ ਉਹਦੇ ਨਾਲ ਬਿਲਕੁਲ ਨਹੀਂ ਆ, ਸੰਗਰੂਰ ਦੇ ਖਾਸ ਤੌਰ ਤੇ ਮਹੰਤ ਅਸੀਂ ਬਿਲਕੁਲ ਉਹਦੇ ਨਾਲ ਨਹੀਂ ਆ। ਉਹਨੇ ਜੋ ਹਰਕਤ ਕੀਤੀ ਹੈ ਮੇਰੇ ਵੀਰਾਂ ਨਾਲ, ਮੇਰੀਆਂ ਭੈਣਾਂ ਬੈਠੀਆਂ ਸੀ ਉੱਥੇ, ਸਾਰੇ ਜਿੰਨੇ ਵੀ ਮੇਰੇ ਵੀਰ ਭਾਈ ਬੈਠੇ ਸੀ, ਜੋ ਵੀ ਉਹਨੇ ਹਰਕਤ ਕੀਤੀ ਹੈ ਬਹੁਤ ਗਲਤ ਕੀਤੀ ਹੈ। ਅਸੀਂ ਉਹਦੇ ਬਿਲਕੁਲ ਨਾਲ ਨਹੀਂ ਹੈ। ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਉਹਦੀ ਕੋਈ ਗੱਲ ਨਾ ਸੁਣੇ, ਇਗਨੋਰ ਦੈਮ, ਉਹਨੂੰ ਇਗਨੋਰ ਕਰ ਦਿਓ ਔਰ ਖੁਸ਼ ਰਹੋ, ਤੰਦਰੁਸਤ ਰਹੋ ਮੇਰੇ ਵੀਰ। ਤੁਹਾਡੇ ਘਰਾਂ 'ਚ ਮੈਂ ਖੁਸ਼ ਹੋ ਕੇ ਆਉਂਦੀ ਹਾਂ ਔਰ ਖੁਸ਼ ਹੋ ਕੇ ਜਾਂਦੀ ਹਾਂ। ਦਾਤਾ ਤੁਹਾਨੂੰ ਖੂਬ ਖੁਸ਼ੀਆਂ ਦੇ। ਸਤਿ ਸ਼੍ਰੀ
ਇਹ ਵੰਡੇ ਹੋਏ ਨੇ, ਇਹ ਇੱਕ ਦੂਜੇ ਦੇ ਏਰੀਏ ਆ ਜਾ ਸਕਦੇ ਹੋ ਕਿ ਨਹੀਂ ਆ ਜਾ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਹੀਂ ਆ ਜਾ ਸਕਦੇ, ਠੀਕ ਹੈ ਨਾ। ਅਸੀਂ ਆਪ ਦਾ ਜਿਹੜਾ ਧੂਰੀ ਦੇ ਲਵੇ ਲੱਗਦੇ ਪਿੰਡ ਨੇ ਸਾਡੇ ਨੇ, ਅਸੀਂ ਆਪਦੇ ਮੰਗ ਸਕਦੇ ਹਾਂ। ਸਾਰੇ ਆਪਦੇ ਆਪਦੇ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਆਪਦੇ ਪਿੰਡ ਦੀ ਉਗਰਾਹੀ ਇਕੱਠੀ ਕਰ ਸਕਦੇ ਹਨ ਤੇ ਹੋਰ ਕਿਸੇ ਦੇ ਪਿੰਡ ਦੇ ਵਿੱਚ ਕੋਈ ਨਹੀਂ ਜਾ ਸਕਦਾ।
ਸਕਦੇ ਜੀ?
ਮਾਹੀ ਮਹੰਤ ਜੀ ਸੁਨਾਮ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅਸੀਂ ਇੱਥੇ ਸੰਗਰੂਰ ਆਏ ਹੋਏ ਹਾਂ ਤੇ ਸਾਰੇ ਸੁਨਾਮ ਵਾਲਿਆਂ ਨੂੰ, ਸੁਨਾਮ ਦੇ ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਸਿਮਰਨ ਮਹੰਤ ਦਾ ਜੋ ਰੌਲਾ ਸੀਗਾ, ਜੋ ਨੈਟਾਂ 'ਤੇ ਦੇਖਿਆ ਸੀ, ਉਹਦੇ ਵਿੱਚ ਕੋਈ ਇੰਟਰਫੇਅਰ ਨਾ ਕਰਨ। ਸਾਡੇ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਿੰਡ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਦੁਆਵਾਂ ਨੇ, ਠੀਕ ਹੈ ਨਾ। ਉਹਦੀ ਗੱਲਾਂ ਦੇ ਵਿੱਚ ਆ ਕੇ ਕੋਈ ਉਸ ਗੱਲ 'ਤੇ ਇੰਟਰਫੇਅਰ ਨਾ ਕਰੇ। ਅਸੀਂ ਤਾਂ ਸੁਨਾਮ 'ਚ ਸੰਗਰੂਰ ਦੇ ਵਿੱਚ ਤੇ ਲੱਡੇ ਪਿੰਡ ਦੇ ਵਿੱਚ ਜੋ ਵੀ ਕੀਤਾ ਉਹਨੇ ਗਲਤ ਕੀਤਾ ਤੇ ਉਹਦੀਆਂ ਬਦਦੁਆਵਾਂ ਤੋਂ ਨਾ ਡਰਨ। ਉਹ ਤਾਂ ਨਕਲੀ ਮਹੰਤ ਫਿਰਿਆ ਤੁਰਿਆ ਫਿਰਦਾ ਸਾਡੀ ਬਰਾਦਰੀ ਤੋਂ ਬਾਹਰ।
ਸਤਿ ਸ਼੍ਰੀ ਅਕਾਲ ਜੀ, ਮੈਂ ਆ ਸੰਗਰੂਰ ਤਪੇ ਤੋਂ, ਇੱਥੋਂ ਦੀ ਚੇਲਾ, ਮੈਂ ਸੰਗਰੂਰ ਦੀ ਪ੍ਰੀਤੀ ਮਹੰਤ ਦਾ ਚੇਲਾ, ਠੀਕ ਹੈ ਜੀ। ਮੈਂ ਤਪਾ ਮੰਡੀ ਰਹਿ ਰਹੀ ਹਾਂ ਇਸ ਟਾਈਮ ਤੇ।
ਨਾਮ ਬਤਾ।
ਜੋ ਵੀ ਇਹ ਹੰਗਾਮਾ ਹੋਇਆ ਵਾ, ਠੀਕ ਹੈ ਨਾ ਜੀ, ਜੋ ਵੀ ਇਹ ਹੰਗਾਮਾ ਹੋਇਆ, ਇਹਦੇ ਅਸੀਂ ਸਾਰੀ ਸਾਰੀ ਬਰਾਦਰੀ ਹੀ ਬਰਖਲਾਫ ਆ।
ਬਰਾਦਰੀ ਖਿਲਾਫ ਹੈ,
ਸਾਡੀ ਸਾਰੀ ਬਰਾਦਰੀ ਹੀ ਬਰਖਲਾਫ ਹੈ ਇਸ ਕੰਮ ਦੇ।
ਗਲਤ ਗੱਲ।
ਨਾ ਹੀ ਤਾਂ ਅਸੀਂ ਇਦਾਂ ਦੇ ਕੰਮ ਕਰੇ ਆ ਕਦੇ ਤੇ ਨਾ ਹੀ ਅਸੀਂ ਕਰਨੇ ਆ। ਸਾਡੀ ਬਰਾਦਰੀ ਨੂੰ ਇਹ ਅਲਾਉਡ ਨਹੀਂਗਾ ਜੇ ਅਸੀਂ ਕਿਸੇ ਨਾਲ ਵਿਆਹ ਕਰਾਈਏ ਜਾਂ ਕੁਛ ਕਰੀਏ, ਇਦਾਂ ਦਾ ਕੋਈ ਸਾਡੇ 'ਚ ਨਹੀਂ ਚੱਲਦਾ।
ਫਕੀਰਾਂ ਨੂੰ ਇਹ ਕੰਮ ਸ਼ੋਭਾ ਨਹੀਂ, ਫਕੀਰਾਂ ਨੂੰ ਸ਼ੋਭਾ ਵੀ ਨਹੀਂ
ਬਸ
ਕਿਸੇ ਦਾ ਕੰਮ ਤੇ
ਦਿੰਦੀਆਂ ਇਹ ਚੀਜ਼ਾਂ।
ਤੇ ਫਕੀਰਾਂ ਨੂੰ ਸ਼ੋਭਾ ਵੀ ਨਹੀਂ ਦਿੰਦਾ ਸਾਡਾ।
ਜਾਣਾ ਹੀ ਨਹੀਂ।
ਇਹਨੇ ਮੇਰੇ ਨਾਲ ਵਿਆਹ ਕਰਾਇਆ, ਕਰੇ ਚੰਡੀਗੜ੍ਹ ਦੀ।
ਉਹ 'ਚ ਅਸੀਂ ਨਹੀਂ ਕੁਛ ਕਹਿ ਸਕਦੇ, ਉਹ 'ਚ ਅਸੀਂ ਨਹੀਂ ਕੁਛ ਕਹਿ ਸਕਦੇ।
ਉਹਦੀ ਨਿੱਜੀ ਜ਼ਿੰਦਗੀ ਹੈ, ਉਹਦੇ ਬਾਰੇ ਚ ਸਾਨੂੰ ਪਤਾ ਨਹੀਂ।
ਉਹ ਉਹਨਾਂ ਦਾ ਸਾਨੂੰ ਕੀ ਪਤਾ ਹੁਣ ਲੈਤਾ ਜਾਂ ਨਾ ਲੈਤਾ, ਸਾਨੂੰ ਕੋਈ ਇਦਾਂ ਦੀ ਗੱਲ ਤਾਂ ਨਹੀਂ।
ਹਾਂ, ਉਹ ਉਹਨਾਂ ਦਾ ਇੱਕ ਦੂਜੇ ਦਾ ਮਤਲਬ ਸਾਨੂੰ ਪਤਾ ਹੀ ਨਹੀਂ ਜਦ ਤੋਂ ਕਿਵੇਂ ਕਹਿ
ਸਾਡੀ ਬਰਾਦਰੀ 'ਚ ਉਹ ਬਾਈਕਾਟ ਆ, ਸਾਡੀ ਬਰਾਦਰੀ 'ਚ ਆਉਂਦਾ ਨਹੀਂ, ਜਾਂਦਾ ਨਹੀਂ, ਸਾਡੀ ਬਰਾਦਰੀ ਵਾਲੇ ਕੋਈ ਮੂੰਹ ਨਹੀਂ ਲਾਉਂਦਾ ਉਹਨੂੰ।
ਜਦ ਸਾਨੂੰ ਪਤਾ ਹੀ ਨਹੀਂ। ਨਾਲੇ ਫਕੀਰ ਤਾਂ ਇਹ ਕੰਮ ਕਰਦੇ ਹੀ ਨਹੀਂ, ਉਹਨਾਂ ਨੂੰ ਇਹ ਚੀਜ਼ਾਂ ਸ਼ੋਭਾ ਹੀ ਨਹੀਂ ਦਿੰਦੀਆਂ।
ਹਾਂ।
ਸਾਨੂੰ ਇਸ ਚੀਜ਼ ਦੇ ਬਾਰੇ ਚ ਨਹੀਂ ਪਤਾ। ਨਾਲੇ ਗਲਤ ਗੱਲ ਹੈ ਕਿਸੇ ਦੇ ਵਿੱਚ ਜਾ ਕੇ ਹੰਗਾਮਾ ਕਰਨਾ, ਗਲਤ ਬੋਲਣਾ, ਗਲਤ ਕਰਨਾ, ਇਹ ਤਾਂ ਬਹੁਤ ਗਲਤ ਹੈ। ਇਹ ਚੀਜ਼ ਫਕੀਰ ਨੂੰ ਸ਼ੋਭਾ ਨਹੀਂ ਦਿੰਦੀ। ਅਸੀਂ ਦੁਆ ਦੇ ਵਾਸਤੇ ਬਣੇ ਹਾਂ ਤੇ ਸਿਰਫ ਵਾਸਤੇ ਬਣੇ ਹਾਂ ਤੇ ਸਿਰਫ ਦੁਆ ਹੀ ਦਿੰਦੇ। ਉਹਦੇ ਨਾਲ ਕੋਈ ਗੱਲਬਾਤ ਸੀ ਤਾਂ ਉਹ ਬੈਠ ਕੇ ਕਰਦਾ, ਇਹ ਅਦਾਲਤ ਦੇ ਵਿੱਚ ਉਹਦੀ ਗੱਲਬਾਤ ਚੱਲ ਰਹੀ ਸੀ ਉੱਥੇ ਕਰਦਾ। ਇਹ ਕੀ ਮਤਲਬ ਹੈ ਜਨਤਾ ਦੇ ਵਿੱਚ ਉਹਦੀ ਇਹ ਗੱਲ ਕਰਨ ਦੀ, ਇਹ ਬਾਤ ਕਰਨ ਦੀ, ਨਾਲ ਬੇਇੱਜ਼ਤੀ ਕਰਨ ਦੀ? ਇਹ ਗਲਤ ਬਾਤ।
ਔਰ ਸਾਡੇ ਪਿੰਡ 'ਚ ਆ ਕੇ ਇੱਥੇ ਉਹਦਾ ਕੋਈ ਮਤਲਬ ਹੀ ਨਹੀਂ।
ਹੁਣ ਨਾਲੇ ਉਹ ਸਾਡੇ ਪਿੰਡ 'ਚ ਆ ਕੇ
ਅਦਾਲਤ ਦੇ ਵਿੱਚ ਨਾ ਉਸ ਨੂੰ ਸਜ਼ਾ ਮਿਲ ਚੁੱਕੀ ਹੈ ਉਹਨੂੰ ਲੱਡੇ ਵਾਲੇ ਸਰਪੰਚ ਨੂੰ।
ਕਿਹਨੂੰ ਜੀ? तो फिर ये गलत बात है ਉਹਦੇ ਲਈ ਬਾਰ-ਬਾਰ ਉਸਨੂੰ ਪਰੇਸ਼ਾਨ ਕਰਨਾ। ਜਦ ਅਗਲੇ ਨੇ, ਇੱਕ ਇਨਸਾਨ ਨੇ ਸਜ਼ਾ ਭੁਗਤ ਲਈ ਹੈ ਤਾਂ ਉਸਨੂੰ ਬਾਰ-ਬਾਰ ਪਰੇਸ਼ਾਨ ਕਰਨਾ ਗਲਤ ਨਹੀਂ ਹੈ? ਇਹ ਤਾਂ ਗਲਤ ਹੈ।
ਇਹ ਤਾਂ ਸਾਰੀ ਬਿਰਾਦਰੀ ਕਹਿੰਦੀ ਹੈ ਕਿ ਜੀ ਇਹ ਗਲਤ ਹੈ। ਔਰ ਨਾਲੇ ਫਿਰ ਕੋਈ ਐਸੀ ਗੱਲਬਾਤ ਵੀ ਸੀ ਤਾਂ ਉਹ ਬੈਠ ਕੇ ਕਰਦੀ, ਜਾਂਦੀ ਜਾਂ ਜਾਂਦਾ ਆ ਤਾਂ ਉਹ ਬੈਠ ਕੇ ਕਰਦੀ ਇਸ ਗੱਲਬਾਤ ਨੂੰ, ਐ ਨਹੀਂ ਕਿ ਬੇਇੱਜ਼ਤੀ ਕਰਦੀ। ਇਹ ਗਲਤ ਹੈ ਨਾ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕਿਰਨਾ ਮਹੰਤ ਹੈ।
ਕਿਰਨ ਮਹੰਤ।
ਮੈਂ ਪਿੰਡ ਹੰਡਿਆਏ ਤੋਂ ਹਾਂ। ਜਿਹੜਾ ਮੇਰਾ ਹੰਡਿਆਏ ਦਾ ਡੇਰਾ ਸੰਗਰੂਰ ਦੇ ਡੇਰੇ ਚੋਂ ਹੀ ਹੈ ਉਹ ਡੇਰਾ। ਇਹ ਮੇਰੇ ਮਾਲਕ ਬੈਠੇ ਹੈ। ਇਹ ਮੇਰਾ ਕੁੰਡੀ ਦਾ ਘਰ, ਮੇਰਾ ਵੱਡਾ ਘਰ ਇਹੀ ਹੈ। ਮੈਂ ਇੱਥੋਂ ਦੀ ਵਾਲੀ ਵਾਰਸ ਹਾਂ, ਇੱਥੋਂ ਦੀ ਉੱਥੇ ਬਿਠਾਈ ਹੋਈ ਹੈ। ਮੈਂ ਇਨ ਮਾਲਕਾਂ ਦੀ ਬੋਲਦੀ ਹਾਂ। ਇਹ ਗਲਤ ਬਾਤ।